ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਾਮਤਾਂ ਦੇ ਸਦਕਾ ਕਲਯੁਗ ਦੇ ਸੱਤ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਕੁਝ ਪਲ, ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੇ ਸੰਬੰਧ ਵਿੱਚ ਆਪਾਂ ਲੜੀਵਾਰ ਵਿਚਾਰ ਕਰ ਰਹੇ ਹਾਂ। ਸਤਿਗੁਰਾਂ ਨੇ ਸੰਪਾਦਨਾ ਦੀ ਸੰਪੂਰਨਤਾ ਉਪਰੰਤ ਇਸ ਪਾਵਨ ਸਰੂਪ ਦਾ ਪ੍ਰਕਾਸ਼ ਰਾਮਸਰ ਸਰੋਵਰ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਚਲਦਿਆਂ ਹੋਇਆਂ ਸਾਰੇ ਸ਼ਹਿਰ ਦੀਆਂ ਗਲੀਆਂ ਵਿੱਚ ਨਗਰ ਕੀਰਤਨ ਹੁੰਦਾ ਹੋਇਆ ਹਰਿਮੰਦਰ ਸਾਹਿਬ ਦੀ ਹਦੂਦ ਅੰਦਰ ਪਹੁੰਚਦਾ ਹੈ। ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੇ ਸੀਸ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸਤਿਗੁਰੂ ਆਪ ਚੌਰ ਕਰ ਰਹੇ ਨੇ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਬੜਾ ਅਲੌਕਿਕ ਮਾਹੌਲ ਸਿਰਜਿਆ ਗਿਆ। ਉੱਥੇ ਸਤਿਗੁਰਾਂ ਨੇ ਪ੍ਰਕਾਸ਼ ਕਰਕੇ ਬਾਬਾ ਸਾਹਿਬ ਜੀ ਨੂੰ ਹੁਕਮ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੈ ਸਭ ਪੰਥ। ਸਿੱਖ ਰਹਿਤ ਮਰਿਆਦਾ ਵਿੱਚ ਇੱਕ ਤਰਤੀਬ ਦਿੱਤੀ ਗਈ ਵੀ ਆਪਾਂ ਜਦੋਂ ਹੁਕਮਨਾਮਾ ਲੈਣਾ, ਜੇ ਸਾਰਿਆਂ ਤੋਂ ਉੱਪਰੋਂ ਆਏ ਤੇ ਉੱਥੋਂ ਪੜ੍ਹ ਲਓ ਖੱਬੇ ਹੱਥ ਤੋਂ, ਜੇ ਉੱਥੋਂ ਨਹੀਂ ਆਇਆ ਤੇ ਅੰਗ ਪਿੱਛੇ ਪਲਟ ਕੇ ਖੱਬੇ ਹੱਥ ਤੋਂ ਥੱਲਿਓਂ ਆਰੰਭਤਾ, ਸੱਜੇ ਹੱਥ ਤੋਂ ਥੱਲਿਓਂ ਆਰੰਭਤਾ ਕੀਤੀ ਜਾਏ, ਖੱਬੇ ਹੱਥ ਤੇ ਸਮਾਪਤੀ। ਹੁਣ ਇਹ ਹੁਕਮਨਾਮੇ ਗਿਣੇ ਮਿੱਥੇ ਬਣਦੇ ਨੇ। 1430 ਅੰਗ ਗੁਰੂ ਸਾਹਿਬਾਂ ਦਾ ਹਰ ਅੱਖਰ ਸਿੱਖ ਵਾਸਤੇ ਹੁਕਮ ਹੈ।
ਸੰਤ ਮਤ ਨੇ ਇਸ ਗੱਲ ਨੂੰ ਪ੍ਰਵਾਨਗੀ ਨਹੀਂ ਦਿੱਤੀ। ਉਹ ਜਦੋਂ ਸਾਹਿਬਾਂ ਦਾ ਪ੍ਰਕਾਸ਼ ਕਰਦੇ ਨੇ, ਜਿੱਥੋਂ ਗੁਰੂ ਬੁਲਾਉਂਦਾ ਉੱਥੋਂ ਹੁਕਮ ਲੈ ਲਿਆ ਜਾਂਦਾ ਹੈ। ਇਹ ਤੇ ਮਿਥਿਆ ਹੋਇਆ ਹੁਕਮ ਹੋ ਗਿਆ ਵੀ ਇੱਥੋਂ ਹੀ ਲੈਣਾ ਹੈ। 200-400 ਹੁਕਮਨਾਮੇ ਗੇੜੇ ਮਿੱਥੇ ਬਣਾ ਦਿੱਤੇ ਗਏ। ਗੁਰਬਾਣੀ ਦਾ ਇੱਕ ਇੱਕ ਅੱਖਰ ਸਿੱਖ ਵਾਸਤੇ ਹੁਕਮ ਹੈ। ਪਹਿਲਾ ਜਿਹੜਾ ਹੁਕਮਨਾਮਾ ਆਇਆ, ਉਹਦਾ ਜ਼ਿਕਰ ਇਤਿਹਾਸਕਾਰਾਂ ਨੇ ਬੇਅੰਤ ਵਾਰ ਕੀਤਾ ਵੀ ਸੰਤਾਂ ਕੇ ਘਰ ਜਾ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਪਾਦਨਾ ਤੇ ਸਤਿਗੁਰਾਂ ਅਖੀਰ ਤੇ ਜਿਹੜਾ ਰਚਿਆ ਨਾ ਸ਼ਲੋਕ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਸਮੇਂ ਜਦੋਂ ਪੋਥੀ ਪਰਮੇਸ਼ਰ ਕਾ ਥਾਨ ਇਹ ਗ੍ਰੰਥ ਬਣਿਆ, ਉਦੋਂ ਸ਼ੁਕਰਾਨਾ ਕੀਤਾ ਰੱਬ ਦਾ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋ। ਜੋਗ ਕਹਿੰਦੇ ਨੇ ਉੱਦਮ, ਯਤਨ। ਮੈਨੂੰ ਤੇ ਪਤਾ ਹੀ ਨਹੀਂ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓ। ਸਾਰੀ ਸੇਵਾ ਤੇ ਤੁਸੀਂ ਤਰਸ ਪੈ ਕਰਕੇ ਲਈ ਮੈਥੋਂ। ਤੁਸੀਂ ਤਰਸ ਕੀਤਾ, ਮੇਰੇ ਤੇ ਮਿਹਰ ਹੋ ਗਈ। ਤਰਸ ਪਾਇਆ ਮਿਹਰਾਮਤ, ਕਥਾ ਸ਼ਬਦ ਹੈ ਜੀ। ਤਰਸ ਪਾਇਆ ਮਿਹਰਾਮਤ ਹੋਈ। ਸਾਡੇ ਤੇ ਪਹਿਲੀ ਕਿਰਪਾ ਗੁਰੂ ਦੀ ਕੀ ਹੋਵੇਗੀ? ਕਿਹਨੂੰ ਮਿਹਰਾਮਤ ਕਹਿੰਦੇ ਹਨ? ਗੁਰੂ ਸਾਹਿਬ ਦੱਸ ਰਹੇ ਨੇ, ਸਤਿਗੁਰ ਸੱਜਣ ਮਿਲਿਆ। ਗੁਰੂ ਰੂਪੀ ਸੱਜਣ ਮਿਲ ਗਿਆ ਜੀ। ਅਸੀਂ ਮਿਲਣ ਤੋਂ ਬਾਅਦ ਵੀ ਇਹਦਾ ਲਾਭ ਨਹੀਂ ਉਠਾ ਰਹੇ। ਤੇ ਸਤਿਗੁਰਾਂ ਆਖਿਆ, ਜਦੋਂ ਗੁਰੂ ਮਿਲੇ ਨਾ, ਐਵੇਂ ਸਾਰਾ ਕੁਝ ਉਂਝ ਹੀ ਨਾ ਮੰਗਦਾ ਰਹੀਂ, ਦੁੱਧ ਦੇ, ਪੁੱਤਰ ਦੇ, ਇਹ ਤੇ ਉਹਨੇ ਆਪ ਹੀ ਦੇ ਦੇਣਾ ਹੈ। ਧਨ ਦੇ, ਦੇਹ ਅਰੋਗਤਾ ਦੇ, ਸਾਰਾ ਕੁਝ ਆਪੇ ਮਿਲ ਜਾਏਗਾ। ਇੱਥੇ ਵੀ ਆਖਿਆ ਸਾਹਿਬਾਂ ਅਰਦਾਸ ਕਰੀ ਨਾਨਕ, ਇੱਥੇ ਵਿਸ਼ਰਾਮ ਲਾਣਾ ਹੈ। ਹੇ ਨਾਨਕ ਆਖ, ਜਾਂ ਨਾਨਕ ਇਹ ਗੱਲ ਕਹਿੰਦਾ ਹੈ, ਆਖਦਾ ਹੈ। ਅੱਗੇ ਸ਼ਬਦ ਹੈ ਜੀ, ਜਿਹੜੀ ਦਾਤ ਮੰਗੀ ਨਾਨਕ, ਥੋੜ੍ਹਾ ਜਿਹਾ ਛਿਨ ਮਾਤਰ ਰੁਕ ਕੇ ਫਿਰ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਦਾਸ ਨਾਨਕ ਇਹ ਗੱਲ ਕਹਿੰਦਾ, ਐ ਦਾਤਾ, ਵੀ ਮੈਨੂੰ ਤੇਰੇ ਨਾਮ ਦੀ ਦਾਤ ਮਿਲ ਜੇ ਤਾਂ ਮੇਰਾ ਤਨ, ਤਾਂ ਮੇਰਾ ਮਨ ਖੇੜੇ ਵਿੱਚ ਆਏਗਾ, ਤਾਂ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਆਉਣਗੀਆਂ। ਵਾਹਿਗੁਰੂ ਜੀ। ਹੁਣ ਜਦੋਂ ਇਸ ਪਾਵਨ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ, ਆਪਾਂ ਤੇ ਯਤਨ ਕੀਤਾ ਨਾ ਵੀ ਮਹੀਨੇ 'ਚ ਇੱਕ ਕਰਾ ਲਓ, ਦੋ ਕਰਾ ਲਓ, ਸਮਾਗਮ ਕਰਾਓ। ਗੁਰੂ ਨਹੀਂ ਇਹ ਗੱਲ ਕਹਿੰਦਾ। ਗੁਰੂ ਕਹਿੰਦਾ ਵੀ ਨਿਰੰਤਰ ਇਹੋ ਜਿਹਾ ਕੀਰਤਨ ਹੋਵੇ, ਨਿਰੰਤਰ ਚੰਗੇ ਰਾਗੀ, ਨਿਰੰਤਰ ਚੰਗੇ ਪ੍ਰਚਾਰਕ ਪ੍ਰਚਾਰ ਕਰਨ ਤੇ ਸਾਨੂੰ ਆਤਮਾ ਦੀ ਵਧੀਆ ਖੁਰਾਕ ਮਿਲੇ, ਵਧੀਆ ਭੋਜਨ।
ਗ੍ਰੰਥੀ ਸਿੰਘ ਦੀ ਜਿਹੜੀ ਪਰਪੱਕਤਾ ਹੈ ਜਾਂ ਗ੍ਰੰਥੀ ਸਿੰਘ ਦੀ ਪਰਪਾਟੀ, ਇਹ ਬਾਬਾ ਬੁੱਢਾ ਸਾਹਿਬ ਜੀ ਦੀ ਜਮਾਤ ਹੈ। ਇਹ ਬਾਬਾ ਬੁੱਢਾ ਸਾਹਿਬ ਜੀ ਤੋਂ ਆਰੰਭ ਹੋਈ ਜੀ। ਜਿਸ ਦਿਨ ਸਤਿਗੁਰਾਂ ਪ੍ਰਕਾਸ਼ ਕਰਨਾ ਸੀ ਨਾ, ਸਾਰੀ ਰਾਤ ਸੁੱਤੇ ਨਹੀਂ ਸੀ। ਭਾਈ ਸਾਹਿਬ ਭਾਈ ਗੁਰਦਾਸ ਪੁੱਛਦੇ ਨੇ, ਦਾਤਾ ਆਰਾਮ ਨਹੀਂ ਕਰਦੇ, ਇੰਨੀਆਂ ਸੰਗਤਾਂ ਆਈਆਂ ਨੇ, ਸਵੇਰੇ ਨਗਰ ਕੀਰਤਨ ਕੱਢਦੇ ਆਪਾਂ, ਮਹਾਰਾਜ ਦਾ ਸਰੂਪ ਲੈ ਕੇ ਜਾਣਾ ਹੈ। ਸਤਿਗੁਰੂ ਕਹਿਣ ਲੱਗੇ ਨੀਂਦਰ ਨਹੀਂ ਆਉਂਦੀ। ਜਿਹੜਾ ਬਾਬਾ ਕਹਿੰਦਾ ਹੈ ਵੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਅੱਜ ਉਹ ਚਿੰਤਾ ਵਸ ਹੋ ਗਿਆ। ਗੁਰੂ ਆਪ। ਭਾਈ ਸਾਹਿਬ ਕਹਿਣ ਲੱਗੇ ਵੀ ਕਾਰਨ, ਕਹਿਣ ਲੱਗੇ ਜਿਹੜੀ ਬਾਣੀ ਦਾ ਗ੍ਰੰਥ ਬਣਾਇਆ ਹੈ ਨਾ, ਇਹ ਗ੍ਰੰਥ ਨੂੰ ਪੜ੍ਹਨ ਵਾਲਾ, ਗ੍ਰੰਥੀ ਸਿੰਘ ਗ੍ਰੰਥ ਤੋਂ ਬਣਿਆ ਸ਼ਬਦ ਹੈ। ਗ੍ਰੰਥੀ ਗ੍ਰੰਥ ਦਾ ਉਚਾਰਨ ਕਰਨ ਵਾਲਾ, ਪੜ੍ਹਨ ਵਾਲਾ, ਸੁਣਾਉਣ ਵਾਲਾ, ਪਾਠ। ਇਹ ਗ੍ਰੰਥੀ ਉਹ ਚਾਹੀਦਾ ਜਿਹੜੀ ਬਾਣੀ ਅਸੀਂ ਰਚੀ ਹੈ, ਜਿਹੜੀ ਦਰਗਾਹ ਤੋਂ ਆਈ, ਜਿਹੜਾ ਬਾਣੀ ਬਣ ਚੁੱਕਾ ਹੋਵੇ, ਜਿਹਨੇ ਬਾਣੀ ਅਨੁਸਾਰ ਜੀਵਨ ਜੀਵਿਆ ਹੋਵੇ। ਸਤਿਗੁਰੂ ਅੱਜ ਕੱਲ੍ਹ ਦੇ ਪ੍ਰਬੰਧਕਾਂ ਵਰਗੇ ਨਹੀਂ ਸਨ ਵੀ ਸਾਡੇ ਗੋਡੇ ਟੇਕਦਾ ਹੋਵੇ, ਸਾਨੂੰ ਚਾਹ ਪਾਣੀ ਛਕਾਉਂਦਾ ਹੋਵੇ। ਇੱਕ ਪ੍ਰਧਾਨ ਸਾਹਿਬ ਕਹਿੰਦੇ ਨੇ ਵੀ ਸਾਨੂੰ ਤੇ ਉਹ ਚਾਹੀਦਾ ਗ੍ਰੰਥੀ, ਬਸ ਜਿਹੜਾ ਬੂਹਾ ਖੋਲ੍ਹ ਦੇ। ਸਿੱਖ ਜਗਤ ਦਾ ਨਿਗਾਰ ਦਾ ਕਾਰਨ ਹੀ ਸਾਡੀ ਜਮਾਤ ਬਣੀ। ਆਪਾਂ ਗੁਰਦੁਆਰਿਆਂ 'ਤੇ ਕਰੋੜਾਂ ਰੁਪਈਆ ਲਾ ਲਿਆ। ਜਦੋਂ ਗ੍ਰੰਥੀ ਸਿੰਘ ਰਾਗੀ ਸਿੰਘ ਦੀ ਤਨਖਾਹ ਦੀ ਗੱਲ ਆਈ ਵੀ 5000, 7000, 8000, ਇਹ ਤੋਂ ਵੱਧ ਆਪਾਂ ਟੱਪੇ ਹੀ ਨਾ। 5000 ਦਾ ਇਕੱਲਾ ਦੁੱਧ ਹੀ ਆ ਜਾਂਦਾ। ਪਹਿਲੋਂ ਪ੍ਰਸ਼ਾਦਾ ਪਾਣੀ ਗ੍ਰੰਥੀ ਸਿੰਘ ਬਾਹਰੋਂ ਲੈ ਆਉਂਦਾ ਸੀ, ਆਪਾਂ ਉਹ ਵੀ ਰੋਕ ਦਿੱਤਾ ਵੀ ਨਹੀਂ, ਘਰਾਂ 'ਚ ਨਹੀਂ ਜਾਣਾ। ਸਾਰੀ ਗੋਲਕ ਗ੍ਰੰਥੀ ਸਿੰਘ ਦੀ ਸੀ, ਗੋਲਕ ਵੀ ਆਪਣੀ ਹੋ ਗਈ। ਪਿੰਡਾਂ ਵਿੱਚ ਅਜੇ ਵੀ ਹੈ, ਸਾਡੇ ਆਪਣੇ ਪਿੰਡ 'ਚ ਸਾਰੀ ਗੋਲਕ ਗ੍ਰੰਥੀ ਸਿੰਘ ਦੀ, ਉਹਦੇ ਨਾਲ ਉਹ ਆਪਣੇ ਪਰਿਵਾਰ ਨੂੰ ਪਾਲਦਾ ਹੈ, ਕਿਉਂਕਿ ਤਨਖਾਹਾਂ ਨਹੀਂ ਹੁੰਦੀਆਂ। ਛਮਾਹੀ ਦਾਣੇ ਅਤੇ ਸਾਰਾ ਜਿਹੜਾ ਚੜ੍ਹਾਵਾ ਹੈ ਘਰਾਂ ਦਾ, ਬਾਹਰ ਦਾ, ਉਹ ਗ੍ਰੰਥੀ ਸਿੰਘ ਨੂੰ ਦਿੱਤਾ ਜਾਂਦਾ ਹੈ। ਵੱਧਦੇ ਖਰਚਿਆਂ ਦੇ ਤਹਿਤ ਜਿਵੇਂ ਵੱਡੇ ਭੋਗ ਪੈਂਦੇ ਨੇ, ਉਹਨਾਂ 'ਚੋਂ ਕੁਝ ਖਰਚਾ ਪ੍ਰਬੰਧਕ ਲੈਂਦੇ ਹਨ, ਇਹ ਵੀ ਕੋਈ ਏਡੀ ਵੱਡੀ ਗੱਲ ਨਹੀਂ। ਹੌਲੀ ਹੌਲੀ ਅਸੀਂ ਇਹ ਸਾਰਾ ਕੁਝ ਗ੍ਰੰਥੀ ਤੋਂ ਆਪਣੇ ਹੱਥਾਂ 'ਚ ਲਿਆ, ਉਹਨੂੰ ਨਾਮ ਮਾਤਰ ਭੇਟਾ ਦੇ ਕੇ ਪਾਠ ਕਰਨ ਲਈ ਰੱਖ ਲਿਆ। ਫਿਰ ਉਹਨੂੰ ਲੜੀਵਾਰ ਕਈਆਂ ਨੂੰ ਗੁਰੂਆਂ ਦੇ ਪਰਿਵਾਰ ਦਾ ਹੀ ਨਹੀਂ ਪਤਾ, ਬਸ ਬੜਾ ਔਖੇ ਜਿਹੇ ਹੋ ਕੇ ਅਰਦਾਸ ਯਾਦ ਕਰਦੇ ਨੇ। ਦਿੱਲੀ ਮੇਰੇ ਨਾਲ ਇੱਕ ਸਿੰਘ ਸੀ, ਉਹ 6 ਮਹੀਨੇ ਪਰਚੀ 'ਤੇ ਲਿਖ ਕੇ ਇਹ ਦੋਹਰਾ ਪੜ੍ਹਦਾ ਰਿਹਾ। ਪਿਛਲਾ ਪ੍ਰਚਾਰਕ ਕਥਾਵਾਚਕ ਪ੍ਰਬੰਧਕਾਂ ਨੇ ਰੱਖਿਆ, ਉਹ ਕਹਿੰਦਾ ਭਾਈ ਸਾਹਿਬ ਮੈਨੂੰ ਨਹੀਂ ਯਾਦ।
ਉਹ ਹੱਥ 'ਤੇ ਲਿਖ ਕੇ ਲੈ ਜਾਂਦਾ ਸੀ, ਆਗਿਆ ਭਈ ਅਕਾਲ ਕੀ। ਇਹ ਵੀ ਨਹੀਂ ਯਾਦ ਤੇ ਸਿੱਖ ਕੌਮ ਦਾ ਪ੍ਰਚਾਰਕ ਹੈ ਸਿੰਘ। ਭਾਈ ਸਾਹਿਬ ਭਾਈ ਗੁਰਦਾਸ ਜੀ ਪੁੱਛਦੇ ਨੇ ਵੀ ਸੌ ਨਹੀਂ ਰਹੇ, ਘੁੰਮ ਰਹੇ ਹੋ, ਜਾਗ ਰਹੇ ਹੋ, ਤੁਹਾਨੂੰ ਪਤਾ ਹੈ ਚਮਕੌਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਸ ਰਾਤ ਨਹੀਂ ਸੌਂਦੇ ਜਿਸ ਦਿਨ ਉਹਨਾਂ ਦੇ ਨਾਲ ਦੇ ਸਾਥੀ ਸਿੰਘਾਂ ਨੇ ਸ਼ਹੀਦੀਆਂ ਪਾਣੀਆਂ ਨੇ। ਪਤਾ ਹੈ ਵੀ ਚਮਕੌਰ ਦੀ ਗੜੀ 'ਚ ਇਹਨਾਂ 'ਚ ਮੇਰੇ ਨਾਲ ਕੋਈ ਨਹੀਂ ਰਹਿਣਾ। ਪੜ੍ਹੋ ਅੱਲਾ ਯਾਰ ਖਾਂ ਜੋਗੀ ਨੂੰ, ਉਹਨੇ ਬੜਾ ਨਕਸ਼ਾ ਬੰਨਿਆ, ਕਹਿੰਦਾ ਸੁੱਤਿਆਂ ਦੇ ਮੂੰਹ ਚੁੰਮਦੇ ਨੇ, ਸਾਫੇ ਠੀਕ ਕਰਦੇ ਨੇ, ਪਰਨੇ ਦਸਤਾਰਾਂ, ਸਾਫਾ ਸ਼ਬਦ ਉਹ ਵਰਤਦਾ ਹੈ, ਮਸਤਕ ਚੁੰਮਦੇ ਨੇ, ਪੈਰਾਂ ਵੱਲ ਬਹਿ ਜਾਂਦੇ ਨੇ। ਏਡਾ ਵੱਡਾ ਅਦਬ ਸਤਿਗੁਰਾਂ ਦੇ ਮਨ ਵਿੱਚ ਸਿੱਖਾਂ ਪ੍ਰਤੀ। ਕਹਿਣ ਲੱਗੇ ਉਹ ਗ੍ਰੰਥੀ ਚਾਹੀਦਾ ਜਿਹੜਾ ਬਾਣੀ ਬਣ ਚੁੱਕਾ ਹੋਵੇ, ਪਰ ਅੱਜ ਤੁਹਾਨੂੰ ਮਿਲਣਗੇ ਬਾਬਾ ਬੁੱਢਾ ਸਾਹਿਬ ਵਰਗੇ। ਭਾਈ ਸਾਹਿਬ ਦੇ ਸਾਹਮਣੇ ਨਾ ਆਇਆ, ਉਹਨਾਂ ਆਖਿਆ ਬਾਬਾ ਬੁੱਢਾ ਸਾਹਿਬ ਹਨ। ਪੰਜ ਗੁਰੂਆਂ ਨੂੰ ਗੁਰਤਾ ਗੱਦੀ ਦਾ ਤਿਲਕ ਦਿੱਤਾ ਉਹਨਾਂ ਨੇ, 6 ਗੁਰੂਆਂ ਦੀ ਸੰਗਤ ਕੀਤੀ। ਏਡਾ ਵੱਡਾ ਮਾਣ ਗੁਰੂ ਘਰ 'ਚ ਸੀ ਗ੍ਰੰਥੀ ਸਿੰਘ ਦਾ। ਛੇਵੇਂ ਪਾਤਸ਼ਾਹ ਨੂੰ ਜਦੋਂ ਗੁਰਤਾ ਗੱਦੀ ਦਾ ਤਖਤ ਦਿੱਤਾ ਪੰਜਵੇਂ ਪਾਤਸ਼ਾਹ ਨੇ ਲਾਹੌਰ ਜਾਣ ਤੋਂ ਪਹਿਲਾਂ ਇਹ ਗੱਲ ਕਹਿ ਦਿੱਤੀ, ਲੱਗੇਗਾ ਸੀਸ ਇਹ ਨਿਸ਼ਚਾ ਹੈ ਆਇਆ, ਅਸੀਂ ਜਿਉਂਦੇ ਵਾਪਸ ਨਹੀਂ ਆਉਣਾ। ਗੱਦੀ ਦੀਆਂ ਰਸਮਾਂ ਕਰ ਦਿੱਤੀਆਂ ਤੇ ਇਹ ਗੱਲ ਕਹਿ ਕੇ ਵੀ ਦਸਤਾਰ ਬਾਬਾ ਸਾਹਿਬ ਤੁਸੀਂ ਦੇ ਦਿਓ, ਤਿਲਕ ਲਾ ਦਿਓ ਬਾਅਦ 'ਚ। ਇਹ ਸਾਡੇ ਤਖਤ ਦੇ ਮਾਲਕ ਨੇ। ਹੁਣ ਆਪਾਂ ਦੇ ਆਂਦੇ ਨੇ ਗੁਰੂ ਨੂੰ ਆਪਾਂ ਬਾਂਹ ਫੜਾ ਦਈਏ, ਗੁਰੂ ਦੀ ਬਾਂਹ ਫੜ ਲਈਏ ਤਾਂ ਪਾਰ ਹੋਵਾਂਗੇ। ਉੱਥੇ ਸਤਿਗੁਰੂ ਛੇਵੇਂ ਪਾਤਸ਼ਾਹ ਦੀ ਬਾਂਹ ਫੜਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਗੱਲ ਕਹਿੰਦੇ ਨੇ, ਕਿਉਂਕਿ ਘੋੜ ਸਵਾਰੀ ਗੁਰਮੁਖੀ ਲਿਪੀ ਵਿੱਦਿਆ ਜਿਹੜੀ ਸੀ ਬਾਬਾ ਬੁੱਢਾ ਸਾਹਿਬ ਜੀ ਨੇ ਦਿੱਤੀ ਇਹਨਾਂ ਨੂੰ। ਤੇ ਇਹ ਬਚਨ ਕੀਤੇ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਹਰ ਮਸ਼ਵਰਾ ਲੈਣਾ ਹੈ, ਉਹਨਾਂ ਨਾਲ ਸਲਾਹ ਕਰਕੇ ਫਿਰ ਕਾਰਜ ਕਰਨਾ। ਪਰ ਅੱਜ ਤੇ ਸਾਡੇ ਜ਼ਿਹਨ ਵਿੱਚ ਵਸ ਗਈ ਵੀ ਇਹ ਤੇ ਤਨਖਾਹੀਏ ਰੱਖੇ ਨੇ। ਕਈ ਕਹਿੰਦੇ ਹਨ ਇਹ ਵੀ ਵਿਹਲੇ ਹੀ ਨੇ ਜੀ। ਸਾਰਿਆਂ ਤੋਂ ਉੱਤਮ ਕੰਮ ਹੈ ਅੰਮ੍ਰਿਤ ਵੇਲੇ ਦਾ ਜਾਗਣਾ, ਇਹ ਸਾਥੋਂ ਨਹੀਂ ਹੋ ਰਿਹਾ। ਜਿਹਨੇ ਇਹ ਕਰਮ ਕਰ ਲਿਆ ਉਹ ਰੱਬ ਦੀ ਪ੍ਰਾਪਤੀ ਕਰ ਲੈਂਦਾ, ਪਰਮੇਸ਼ਰ ਉਹਨੂੰ ਮਿਲ ਜਾਂਦਾ ਹੈ। ਇਹਦੇ 'ਚ ਤੁਹਾਡਾ ਨਹੀਂ ਦੋਸ਼, ਸਾਡਾ ਬੜਾ ਵੱਡਾ ਦੋਸ਼ ਹੈ। ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਜਮਾਤ ਤੋਂ ਚੱਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਵਾਲੇ ਜੀਵਨ ਵਾਲੇ ਨਹੀਂ। ਜੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਤਨਖਾਹਾਂ ਘੱਟ, ਹੁਣ ਜਦੋਂ ਕੋਈ ਆਮ ਨੌਕਰੀ 'ਤੇ ਵਿਅਕਤੀ ਲੱਗਦਾ ਹੈ, ਡਿਗਰੀ ਹੱਥਾਂ ਵਿੱਚ ਲੈ ਕੇ ਘੁੰਮਦਾ, ਜਦੋਂ ਉਹਨੂੰ ਪਤਾ ਲੱਗੇ ਵੀ ਨਹੀਂ ਵੀ ਜੋ ਕੁਝ ਮੇਰੇ ਪੱਲੇ ਹੈ ਉਹਨਾਂ ਮੈਨੂੰ ਇਹ ਧੰਨ ਨਹੀਂ ਦੇ ਰਹੇ, ਤੇ ਉਹ ਨੌਕਰੀ 'ਤੇ ਨਹੀਂ ਲੱਗਦੇ ਬੱਚੇ, ਠੋਕਰ ਮਾਰ ਦਿੰਦੇ ਨੇ ਵੀ ਨਹੀਂ, ਸਾਨੂੰ ਤਾਂ ਇੰਨਾ ਚਾਹੀਦਾ। ਸਾਨੂੰ ਪਤਾ ਹੈ ਵੀ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੀ ਜਮਾਤ ਤੋਂ ਪੈਦਾ ਹੋ ਕੇ ਬਾਬਾ ਸਾਹਿਬ ਵਾਲੇ ਕੰਮ ਨਹੀਂ ਕੀਤੇ। ਨਾ ਅਸੀਂ ਏਡੇ ਨਿਤਨੇਮੀ ਹਾਂ, ਨਾ ਅਸੀਂ ਏਡੇ ਪ੍ਰੇਮੀ ਹਾਂ, ਨਾ ਸਾਡੀ ਮਰਿਆਦਾ ਵਿੱਚ ਪਰਪੱਕਤਾ ਹੈ। ਇਹੀ ਕਾਰਨ ਹੈ ਵੀ ਸਿੱਖ ਜਗਤ 'ਚ ਬੜਾ ਵੱਡਾ ਨਿਗਾਰ ਆਇਆ। ਉਪਦੇਸ਼ਕ ਤੇ ਸਾਰਿਆਂ ਤੋਂ ਵੱਡਾ ਗ੍ਰੰਥੀ ਸੀ, ਜਿਹਨੇ ਪਿੰਡਾਂ ਵਿੱਚ ਰਹਿੰਦੇ ਬੱਚਿਆਂ ਨੂੰ ਸੁਨੇਹਾ ਦੇਣਾ ਸੀ ਵੀ ਤੁਹਾਡਾ ਗੁਰੂ ਕੀ ਹੈ, ਤੁਸੀਂ ਗੁਰੂ ਦੇ ਲੜ ਲੱਗਣਾ, ਕਿਉਂ ਆਪਣੇ ਗੁਰੂ ਤੋਂ ਦੂਰ ਜਾਂਦੇ ਹੋ? ਇਹ ਜ਼ਰੂਰੀ ਨਹੀਂ ਵੀ ਸਵੇਰੇ ਸ਼ਾਮ ਦੇ ਨੇਮ ਵਿੱਚ ਗ੍ਰੰਥੀ ਸਿੰਘ ਸਮਝਾਏ। ਜਦੋਂ ਉਹਨੂੰ ਪਤਾ ਲੱਗੇ ਕਿ ਸਾਡਾ ਸਿੱਖ ਬੱਚਾ ਪਤਿਤ ਹੋ ਰਿਹਾ, ਘਰ ਜਾ ਕੇ ਵੀ ਬੱਚੇ ਦਾ ਸਿਰ ਪਲੋਸ ਕੇ ਵੀ ਆਖੀਂ ਵੀ ਨਹੀਂ ਪੁੱਤਰ, ਸਾਡਾ ਜੀਵਨ ਇਹੋ ਜਿਹਾ ਨਹੀਂ, ਸਾਡਾ ਸਰੂਪ ਇਹੋ ਜਿਹਾ ਨਹੀਂ। ਫਿਰ ਬੱਚੇ ਆਪਣੇ ਧਰਮ 'ਚ ਵਾਪਸ ਆ ਜਾਣਗੇ। ਵੱਧ ਤੋਂ ਵੱਧ ਧਾਰਮਿਕ ਫਿਲਮਾਂ ਜਿਹੜੀਆਂ ਨੇ ਉਹ ਗੁਰੂ ਘਰ ਵਿੱਚ ਵਿਖਾਈਆਂ ਜਾਣੀਆਂ ਚਾਹੀਦੀਆਂ ਨੇ, ਤਾਂ ਜੋ ਬੱਚਿਆਂ ਦੇ ਅੰਦਰ ਆਪਣਾ ਜਿਹੜਾ ਵਿਰਸਾ ਹੈ ਉਹਦੇ ਬਾਰੇ ਜਾਣਕਾਰੀ ਵੱਧ ਤੋਂ ਵੱਧ ਪ੍ਰਗਟ ਹੋ ਜਾਏ। ਕਿਉਂਕਿ ਉਹਨਾਂ ਪੜ੍ਹਨਾ ਨਹੀਂ, ਨਾ ਉਹਨਾਂ ਫੋਨ 'ਤੇ ਵੇਖਣਾ, ਫੋਨ 'ਤੇ ਹੋਰ ਕੁਝ ਵੇਖ ਰਹੇ ਨੇ। ਸਿੱਖ ਜਗਤ ਬਾਰੇ ਜਾਣਕਾਰੀ ਨਹੀਂ ਲੈਂਦੇ, ਫਿਰ ਪਤਿਤ ਹੋ ਜਾਂਦੇ ਹਨ, ਫਿਰ ਅਸੀਂ ਪਛਤਾਵਾ ਕਰਨੇ ਹਾਂ। ਕਥਾਵਾਚਕਾਂ ਦੀ ਜਮਾਤ ਜਿਹੜੀ ਹੈ ਉਹ ਭਾਈ ਗੁਰਦਾਸ ਤੋਂ ਚੱਲੀ ਜੀ। ਜਦੋਂ ਸਾਹਿਬਾਂ ਨੇ ਪ੍ਰਕਾਸ਼ ਕਰਾ ਲਿਆ ਨਾ, ਤੇ ਸਤਿਗੁਰੂ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਨਾਲ ਰਲ ਕੇ ਕੀਰਤਨ ਕਰਦੇ ਨੇ। ਇੱਕ ਇਲਾਹੀ ਵਾਤਾਵਰਣ ਬਣ ਗਿਆ ਹਰਿਮੰਦਰ ਸਾਹਿਬ ਦਾ। ਹੁਣ ਸਤਿਗੁਰਾਂ ਵੇਖਿਆ ਵੀ ਸੰਗਤਾਂ ਨੇ ਬਹੁਤ ਵੱਡਾ ਆਗਮਨ ਹੋ ਗਿਆ ਸੰਗਤਾਂ ਦਾ। ਅੱਜ ਨਹੀਂ, ਉਦੋਂ ਤੋਂ ਭੀੜ ਹੈ ਸੰਗਤਾਂ ਦੀ, ਜਦੋਂ ਤੋਂ ਸਤਿਗੁਰਾਂ ਨੇ ਹਰਿਮੰਦਰ ਦੀ ਸਾਜਣਾ ਕੀਤੀ। ਉਸ ਸਮੇਂ ਸਤਿਗੁਰਾਂ ਨੇ ਫਿਰ 6 ਰਬਾਬੀ ਰੱਖੇ, 6, ਇੱਕ ਰਬਾਬੀ ਪਹਿਲੋਂ ਸੀ, 6 ਹੋਰ ਰਬਾਬੀ ਸਤਿਗੁਰਾਂ ਰੱਖ ਲਏ। ਉਸ ਸਮੇਂ ਤੋਂ ਦਿਨ ਰਾਤ ਉੱਥੇ ਕੀਰਤਨ ਦਾ ਪ੍ਰਵਾਹ ਚੱਲਦਾ ਹੈ। ਤੇ ਇਹ ਜਾਣਕਾਰੀ ਤੁਹਾਡੇ ਲਈ ਬੜੀ ਜ਼ਰੂਰੀ ਹੈ। ਆਪਾਂ ਕਹਿੰਦੇ ਹਾਂ ਨਾ ਵੀ ਮੁਸਲਮਾਨ ਮੱਥਾ ਨਹੀਂ ਟੇਕਦੇ ਜੀ, ਉਹ ਬੜੇ ਪੱਕੇ, 6 ਦੇ 6 ਰਬਾਬੀ ਮੁਸਲਮਾਨ ਨੇ ਤੇ ਬੜੇ ਵੱਡੇ ਸ਼ਰਧਾਲੂ ਨੇ, ਕਿਉਂਕਿ ਭਾਈ ਸਾਹਿਬ ਭਾਈ ਮਰਦਾਨਾ ਜੀ ਇਹਨਾਂ ਦੀ ਕੁਲ ਨਾਲ ਸੰਬੰਧਿਤ ਹਨ। ਹੁਣ ਅੱਜ ਕੋਈ ਬੁਲਾ ਲੇ ਮੁਸਲਮਾਨ ਕੀਰਤਨੀਆਂ ਨੂੰ, ਆਪਾਂ ਆਖਾਂਗੇ ਵੀ ਇਹ ਤੇ ਇਹਨਾਂ ਨੂੰ ਪਤਾ ਹੀ ਨਹੀਂ ਮਰਿਆਦਾ ਦਾ, ਜਾਂ ਡਾਂਗਾਂ ਚੁੱਕ ਕੇ ਆ ਜਾਵਾਂਗੇ ਵੀ ਮੁਸਲਮਾਨ ਥੋੜ੍ਹਾ ਕਰ ਸਕਦਾ ਕੀਰਤਨ। ਇੱਥੇ ਸਤਿਗੁਰਾਂ ਨੇ ਉਹ ਵਾਤਾਵਰਨ ਸਿਰਜ ਦਿੱਤਾ ਜਿਹੜਾ ਧਰਤੀ 'ਤੇ ਸਵਰਗ ਬਣ ਗਿਆ। ਹਰਿਮੰਦਰ ਅੱਜ ਵੀ ਹੈ ਜੀ, ਇੱਕੋ ਹੀ ਥਾਂ ਹੈ ਜਿੱਥੇ ਦਿਨ ਰਾਤ ਤੁਹਾਨੂੰ ਦੋ ਚੀਜ਼ਾਂ ਮਿਲਣਗੀਆਂ, ਸੰਸਾਰ ਦੀ ਭੁੱਖ ਮਿਟੇਗੀ, ਜਦੋਂ ਮਰਜ਼ੀ ਜਾਓ ਲੰਗਰ ਤਿਆਰ, ਜਦੋਂ ਮਰਜ਼ੀ ਜਾਓ ਤੁਹਾਨੂੰ ਰੱਬੀ ਬਾਣੀ ਦੀਆਂ ਧੁਨਾਂ ਸੁਣਾਈ ਦੇਣਗੀਆਂ। ਆਪਾਂ ਕਹਿੰਦੇ ਹਾਂ ਸਮਾਪਤੀ ਤੋਂ ਬਾਅਦ, ਸਮਾਪਤੀ ਤੋਂ ਬਾਅਦ ਵੀ ਸਫਾਈ ਕਰਦਿਆਂ ਕੀਰਤਨ ਹੀ ਹੁੰਦਾ ਉੱਥੇ, ਸ਼ਬਦ ਹੀ ਪੜ੍ਹੇ ਜਾਂਦੇ ਨੇ।
ਜਦੋਂ ਸਫਾਈ ਹੋ ਜਾਂਦੀ, ਫਿਰ ਕੀਰਤਨ ਸ਼ੁਰੂ ਹੋ ਜਾਂਦਾ। ਇਹੀ ਕਾਰਨ ਹੈ ਕਿ ਉੱਥੇ ਪ੍ਰਕਾਸ਼ ਜਿਹੜਾ ਹੈ ਉਹ ਲੇਟ ਕੀਤਾ ਜਾਂਦਾ ਹੈ, ਕੀਰਤਨ ਚੱਲਦਾ ਰਹਿੰਦਾ ਸਵੇਰੇ ਜੀ। ਇਸ ਅਸਥਾਨ ਦੀ ਉਸ ਸਮੇਂ ਤੋਂ ਏਡੀ ਵੱਡੀ ਮਹਿਮਾ ਬਣ ਗਈ ਕਿ ਗੁਰੂ ਸਾਹਿਬਾਂ ਦੀ ਬਣਾਈ ਮਰਿਆਦਾ ਅਨੁਸਾਰ ਗੁਰੂ ਕਾ ਲੰਗਰ ਚੱਲਦਾ ਹੈ, ਇੱਕ ਪਾਸੇ ਕੀਰਤਨ। ਫਿਰ ਉਸੇ ਤਰ੍ਹਾਂ ਜਦੋਂ ਸੰਧਿਆ ਦਾ ਸਮਾਂ ਹੁੰਦਾ ਹੈ, ਉਦੋਂ ਬਿਜਲੀ ਦੇ ਇੰਨੇ ਪ੍ਰਬੰਧ ਨਹੀਂ ਸਨ। ਅੱਜ ਵੀ ਹਰਿਮੰਦਰ ਸਾਹਿਬ ਵੇਲੇ ਨਾਲ ਕਰ ਦਿੱਤਾ ਜਾਂਦਾ ਹੈ। ਫਿਰ ਸੁਖਾਸਨ ਪ੍ਰਕਾਸ਼ ਤੋਂ ਬਾਅਦ ਜਿਸ ਕਮਰੇ ਸਤਿਗੁਰੂ ਸਰੂਪ ਲੈ ਕੇ ਜਾਂਦੇ ਨੇ, ਉੱਥੇ ਸਾਹਿਬਾਂ ਦੀ ਰਿਹਾਇਸ਼ ਸੀ। ਗੁਰੂ ਸਾਹਿਬਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਕਰਨ ਦੀ ਗੱਲ ਉਸ ਕੋਠਾ ਸਾਹਿਬ ਦੇ ਵਿੱਚ ਸਿੱਖਾਂ ਨੂੰ ਸਿਖਾਈ। ਇਹ ਆਪਾਂ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਾਂਗੇ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।